ਉਹ ਨਾ ਚੀਨ ਤੋਂ ਨਾ ਪਾਕਿਸਤਾਨ ਤੋਂ ਡਰਨ ਦੀ ਲੋੜ ਨਹੀਂ ਹੁਣ ਤਾਲਿਬਾਨ ਤੋਂ। ਉਹ ਨਾ ਚੀਨ ਤੋਂ ਨਾ ਪਾਕਿਸਤਾਨ ਤੋਂ ਡਰਨ ਦੀ ਲੋੜ ਨਹੀਂ ਹੁਣ ਤਾਲਿਬਾਨ ਤੋਂ। ਓਏ ਪੀਐਮ ਸਾਡਾ ਮੋਦੀ ਤੇ ਕਈ ਮਾਰੂ ਹਥਿਆਰ ਹੈਗੇ ਨੇ। ਓਏ ਸਾਡੇ ਇੰਡੀਆ ਦੇ ਕੋਲੇ ਨਿੱਕਿਆ ਹਜੇ ਸਰਦਾਰ ਹੈਗੇ ਨੇ। ਉਹ ਸਾਡੀ ਆਰਮੀ ਦੇ ਵਿੱਚ ਨਿੱਕਿਆ ਹਜੇ ਸਰਦਾਰ ਹੈਗੇ ਨੇ। ਉਹ ਭਾਵੇਂ ਮਿਲਿਆ ਨੀ ਕਦੇ ਕ੍ਰੈਡਿਟ ਸਾਨੂੰ ਜਿੱਤਾਂ ਦਾ, ਜਵਾਬ ਪੱਥਰ ਨਾਲ ਦਿੱਤਾ ਏ ਵੈਰੀ ਦੀਆਂ ਇੱਟਾਂ ਦਾ। ਉਹ ਜਵਾਬ ਪੱਥਰ ਨਾਲ ਦਿੱਤਾ ਏ ਵੈਰੀ ਦੀਆਂ ਇੱਟਾਂ ਦਾ। ਉਹ ਸਾਰੀ ਦੁਨੀਆ ਜਾਣਦੀ ਏ ਕਿ ਸਾਡੇ ਕਿਰਦਾਰ ਹੈਗੇ ਨੇ। ਉਹ ਕਿਉਂਕਿ ਇੰਡੀਆ ਦੇ ਕੋਲੇ ਹਜੇ ਨਿੱਕਿਆ ਸਰਦਾਰ ਹੈਗੇ ਨੇ। ਉਹ ਸਾਡੀ ਆਰਮੀ ਦੇ ਵਿੱਚ ਨਿੱਕਿਆ ਹਜੇ ਸਰਦਾਰ ਹੈਗੇ ਨੇ। ਉਹ ਮੈਸੇਜ ਉਹਨਾਂ ਸਿੰਗਰਾਂ ਨੂੰ ਜੋ ਬੜਕ ਟੀਵੀ ਤੇ ਮਾਰਦੇ ਨੇ। ਉਹ ਲੈ ਕੇ ਆ ਜੋ ਰਫਲਾਂ ਓਏ ਪਏ ਵੈਰੀ ਲਲਕਾਰਦੇ ਨੇ। ਉਹ ਲੈ ਕੇ ਆ ਜੋ ਰਫਲਾਂ ਪਏ ਵੈਰੀ ਲਲਕਾਰਦੇ ਨੇ। ਉਹ ਪਰ ਆਇਆ ਨਹੀਂ ਜਾਣਾ ਓਏ ਅੰਦਰੋਂ ਇਹ ਨਾਰ ਹੈਗੇ ਨੇ। ਉਹ ਸਾਡੇ ਇੰਡੀਆ ਦੇ ਕੋਲੇ ਨਿੱਕਿਆ ਹਜੇ ਸਰਦਾਰ ਹੈਗੇ ਨੇ। ਉਹ ਸਾਡੀ ਆਰਮੀ ਦੇ ਵਿੱਚ ਨਿੱਕਿਆ ਹਜੇ ਸਰਦਾਰ ਹੈਗੇ ਨੇ। ਉਹ ਸਾਡੀ ਆਰਮੀ ਦੇ ਵਿੱਚ ਨਿੱਕਿਆ ਹਜੇ ਸਰਦਾਰ ਹੈਗੇ ਨੇ। ਚੰਗਾ ਲੱਗਿਆ ਤਾਂ ਬਈ ਕਮੈਂਟ ਕਰ ਦਿਓ ਤੇ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ।